ਹਾਂਜੀ ਦੋਸਤੋ, ਕੰਵਰ ਸੰਧੂ ਨੂੰ ਜਵਾਬ ਦੇਣੇ ਸੀ, ਪਰ ਫਿਰ ਮੈਂ ਸੋਚਿਆ ਵੀ ਉਸ ਦੀ ਅਸਲੀ ਮਨਸ਼ਾ ਜ਼ਾਹਰ ਤਾਂ ਹੀ ਹੋਊਗੀ ਵੀ ਇਹ ਪੀਰੀਅਡ ਪੱਲੇ ਪੈ ਜਾਵੇ ਵੀ ਕਿਹੜੇ ਵੇਲੇ ਦੀ ਗੱਲ ਕਰ ਰਿਹਾ ਆ। ਉਹ ਸਮਾਂ ਆ ਜਿਹੜੇ ਵੇਲੇ ਦੀ ਇਹ ਸ਼ਿੰਗਾਨੀ ਕਮਿਸ਼ਨ ਦੀ ਗੱਲ ਕਰਦਾ ਆ, ਜਦੋਂ ਸਾਹਿਬ ਬਾਦਲ ਪਹਿਲੀ ਵਾਰ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਸੀਐਮ ਬਣੇ ਸੀ ਸੰਨ ਇਕਹੱਤਰ ਤੇ ਬਹੱਤਰ ਦੇ ਵਿੱਚ। ਬੜਾ ਟਰਮੋਇਲ ਵਾਲਾ ਸਮਾਂ ਸੀ, ਸਿਰਫ ਦੋ ਸਾਲ ਉਹਨਾਂ ਦੀ ਮਿਨਿਸਟਰੀ ਚੱਲੀ ਸੀ। ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜੇ ਸੀ ਉਦੋਂ ਵੀ, ਸੰਤ ਫਤਿਹ ਸਿੰਘ ਧੜੇ ਦੇ ਵੱਲੋਂ ਇਹ ਮੁੱਖ ਮੰਤਰੀ ਬਣੇ ਸਨ ਤੇ ਜਨਸੰਘ ਦੀ ਇਹਨਾਂ ਨੂੰ ਸਪੋਰਟ ਸੀ। ਫਿਰ ਵੇਖੋ ਸਪੋਰਟ ਜਨਸੰਘ ਨੇ ਖਿੱਚੀ ਕਿਹੜੇ ਮੁੱਦੇ ਤੇ ਸੀ ਵੀ ਉਹ ਹਿੰਦੀ ਨੂੰ ਵੀ ਪੰਜਾਬੀ ਦੇ ਨਾਲ ਪੰਜਾਬ ਦੀ ਪ੍ਰਮੁੱਖ ਭਾਸ਼ਾ ਦੇ ਵਜੋਂ ਮਾਨਤਾ ਦਿਵਾਉਣਾ ਚਾਹੁੰਦੇ ਸਨ, ਪਰ ਜਿਹੜੀ ਮਨਜ਼ੂਰ ਨਾ ਕੀਤੀ ਗਈ ਤੇ ਇਸ ਕਰਕੇ ਉਹਨਾਂ ਨੇ ਸਪੋਰਟ ਖਿੱਚ ਲਈ ਤੇ ਸਰਕਾਰ ਡਿੱਗ ਪਈ ਸੀ ਤੇ ਦੂਸਰੇ ਧੜੇ ਦੀ ਮੁਸਾਫਰ ਦੀ ਸਰਕਾਰ ਬਣ ਗਈ ਸੀ। ਹੁਣ ਦੋ ਸਾਲ ਦੇ ਸਮੇਂ ਦੇ ਵਿੱਚ ਇੱਕ ਚੜ੍ਹਦੀ ਵਰੇਸ ਦਾ ਸਿਆਸਤਦਾਨ ਕੀ ਕੰਮ ਕਰ ਸਕਦਾ ਹੈ, ਕੀ ਉਸਨੇ ਕੀਤੇ ਤੇ ਜਿਸ ਦੇ ਆਧਾਰ ਤੇ ਇਹਨਾਂ ਨੇ ਉਹ ਕਮਿਸ਼ਨ ਬਣਾ ਕੇ ਰਿਪੋਰਟ ਬਣਵਾਈ ਸੀਗੀ। ਰਿਪੋਰਟ ਵੀ ਉਹ ਜ਼ਾਹਰਾ ਤੌਰ ਤੇ ਇਹੀ ਸੀ ਵੀ ਉਸ ਤੋਂ ਬਾਅਦ ਵਿਰੋਧੀ ਧਿਰਾਂ ਦੀ ਸਰਕਾਰਾਂ ਬਣਨ ਲੱਗ ਪਈਆਂ ਤੇ ਉਹਨਾਂ ਨੇ ਇਹਨਾਂ ਨੂੰ ਸਿਰਫ ਸਰਦਾਰ ਬਾਦਲ ਨੂੰ ਇੰਡਾਈਟ ਕਰਨ ਵਾਸਤੇ, ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ, ਸਿਆਸੀ ਤੌਰ ਤੇ ਕੱਦ ਨੀਵਾਂ ਕਰਨ ਵਾਸਤੇ ਉਹਨਾਂ ਨੇ ਉਹ ਕਮਿਸ਼ਨ ਬਣਾਇਆ ਤੇ ਕਮਿਸ਼ਨ ਦੇ ਵਿੱਚੋਂ ਜਿਹੜੀਆਂ ਉਹ ਰਿਪੋਰਟ ਲਿਖਵਾਈ ਗਈ, ਜੋ ਅੱਗੇ ਆਪਾਂ ਡਿਸਕਸ ਕਰਾਂਗੇ ਵੀਡੀਓ ਦੇ ਵਿੱਚ, ਕਿੱਡੇ ਹਾਸੋਹੀਣੇ ਉਹ ਇਲਜ਼ਾਮ ਨੇ ਤੇ ਕਿੱਡੇ ਹਾਸੋਹੀਣੇ ਉਹਨਾਂ ਦੇ ਜਵਾਬ ਨੇ। ਇੱਕ ਹੋਰ ਦੱਸਦੇ ਹਾਂ, ਉਸ ਵੇਲੇ ਦੋ ਸਿਆਸਤਦਾਨਾਂ ਨੇ ਇੱਕ ਟੀਮ ਬਣਾ ਕੇ ਇਕਾਨਵੇਂ ਇਲਜ਼ਾਮ ਲਾਏ ਸਨ ਸਾਹਿਬ ਬਾਦਲ ਤੇ, ਇਕਾਨਵੇਂ ਇਲਜ਼ਾਮ, ਇਕਾਨਵੇਂ। ਉਹਨਾਂ ਦੇ ਵਿੱਚੋਂ ਜਿਹੜਾ ਕਮਿਸ਼ਨ ਬਣਿਆ ਸੀ ਉਹਨੇ ਸਿਰਫ ਤੀਹ, ਤੀਹ ਦੇ ਵਿੱਚ ਕੁਝ ਸਬਸਟਾਂਸ ਜਾਂ ਕੁਝ ਉਹਦੇ 'ਚ ਸੱਚਾਈ ਦੇ ਨੇੜੇ ਗੱਲਬਾਤ ਜਾਂ ਜਿਹਦੇ ਬਾਰੇ ਉਹ ਗੱਲਬਾਤ ਕਰ ਸਕਦੀ, ਉਹ ਸਿਰਫ ਤੀਹ ਸੱਠ ਤੋਂ ਇਕਾਹਠ ਤੋਂ ਨੇ ਵੈਸੇ ਹੀ ਰੱਦੀ ਦੀ ਟੋਕਰੀ ਸੁੱਟ ਤੇ। ਤੇ ਉਹਨਾਂ ਦੇ ਵਿੱਚ ਵੀ ਜਿਹੜੇ ਹਾਸੋਹੀਣੇ ਜਿਹੜੇ ਤਰਕ ਨੇ, ਜੋ ਤੱਥ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ ਅੱਗੇ। ਤੇ ਇਸ ਵੇਲੇ ਕੰਵਰ ਸੰਧੂ ਦਾ ਇਸ ਕਮਿਸ਼ਨ ਤੇ ਇੰਨਾ ਪ੍ਰਚਾਰ ਕਰਨਾ ਆਪਣਾ ਛਿੱਤਾਪਨ ਲੁਕਾਉਣ ਵਾਸਤੇ, ਆਪਣੇ ਆਕਾਵਾਂ ਕੇਜਰੀਵਾਲ ਵਰਗਿਆਂ ਨੂੰ ਖੁਸ਼ ਕਰਨ ਵਾਸਤੇ, ਜਿਨ੍ਹਾਂ ਨੇ ਇਹਨਾਂ ਨੂੰ ਐਂ ਕੱਢ ਕੇ ਬਾਹਰ ਮਾਰਿਆ ਸੀ ਜਿਵੇਂ ਮੱਖਣ ਦੇ ਵਿੱਚੋਂ ਵਾਲ ਕੱਢ ਕੇ ਬਾਹਰ ਸੁੱਟਿਆ ਜਾਂਦਾ। ਤੇ ਇਹਨਾਂ ਲੋਕਾਂ ਨੇ ਅਜੇ ਵੀ ਉਸੇ ਧਾਰ ਤੇ ਚੱਲਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ, ਖੇਤਰੀ ਪਾਰਟੀ ਨੂੰ ਢਾਹ ਲਾਉਣ ਦਾ ਕੰਮ ਜਾਰੀ ਰੱਖਿਆ ਹੋਇਆ। ਇਸ ਰਿਪੋਰਟ ਦਾ ਇਸ ਵੇਲੇ ਸ਼ਾਇਆ ਕਰਨਾ ਜਾਂ ਇੰਨਾ ਉਹਨੂੰ ਪ੍ਰਚਾਰ ਕਰਨਾ, ਉਹਦਾ ਹੋਰ ਕੋਈ ਮਕਸਦ ਨਹੀਂ। ਉਹ ਜਿਵੇਂ ਜਿਵੇਂ ਆਪਾਂ ਅੱਗੇ ਚੱਲਾਂਗੇ ਤੇ ਆਪਾਂ ਇਕੱਲੀ ਇਕੱਲੀ ਇਹਦੀ ਜਿਹੜੇ ਇਲਜ਼ਾਮ ਨੇ ਉਹਨਾਂ ਦੇ ਗੱਲ ਕਰਾਂਗੇ। ਆਹ ਕੰਵਰ ਸੰਧੂ ਦੀ ਸਭ ਤੋਂ ਵੱਡਾ ਇਲਜ਼ਾਮ ਹੈ ਜਿਹੜਾ ਰਿਸ਼ਵਤਖੋਰੀ ਦਾ ਸਭ ਤੋਂ ਵੱਡਾ ਇਲਜ਼ਾਮ ਪ੍ਰੂਵ ਹੋਇਆ, ਉਹਦੀ ਆ ਕਲਿੱਪ ਨੂੰ, ਫਿਰ ਉਹਦੇ ਬਾਰੇ ਗੱਲ ਕਰ।
ਵੀ ਇਹਨਾਂ ਨੇ ਆਪਣੇ ਟਰਾਂਸਪੋਰਟ ਮਹਿਕਮੇ ਦੇ ਰੂਲ ਬਦਲ ਕੇ ਮਿਲਾਪ ਬੱਸ ਸਰਵਿਸ ਬਠਿੰਡਾ ਨੂੰ ਰੂਟ ਪਰਮਿਟ ਜਿਹੜੇ ਨੇ ਉਹ ਵਧਾ ਕੇ ਦਿੱਤੇ ਔਰ ਇਹਦੇ ਬਦਲੇ ਵੀਹ ਹਜ਼ਾਰ ਦੀ ਵੱਢੀ ਲਈ। ਇਹ ਸਾਬਤ ਹੋ ਗਿਆ।
ਵੇਖੋ ਕਿੱਡਾ ਹਾਸੋਹੀਣਾ ਇਲਜ਼ਾਮ ਆ। ਅਹੇ ਜੀ ਬੱਸਾਂ ਦੇ ਰੂਟ ਵਧਾ ਦਿੱਤੇ। ਜਿਵੇਂ ਜਿਵੇਂ ਆਬਾਦੀ ਵਧਣੀ ਸੀ, ਪਾਪੂਲੇਸ਼ਨ ਵਧਣੀ ਸੀ, ਕਿ ਇੱਕ ਮੁੱਖ ਮੰਤਰੀ ਕੋਲ ਅਖਤਿਆਰ ਨਹੀਂ ਵੀ ਉਹ ਅੱਗੇ ਨਾਲੋਂ ਬੱਸਾਂ ਦੇ ਰੂਟ ਵਧਾਏ ਜਾਣ, ਤਾਂ ਫਿਰ ਉਹ ਕੀ ਸਿਰਫ ਇੱਕ ਟਰਾਂਸਪੋਰਟ ਵਾਸਤੇ ਹੀ ਰੂਲ ਬਣੇ ਹੋਣਗੇ? ਸਾਰੇ ਪੰਜਾਬ 'ਚ ਹੋਰ ਟਰਾਂਸਪੋਰਟਾਂ ਦੇ ਫਿਰ ਉਹਨਾਂ ਨੂੰ ਆ ਉਹ ਰੂਟ ਵਧੇ ਹੋਣਗੇ। ਲੋੜ ਤਾਂ ਸਾਰੇ ਪੰਜਾਬ ਸੀਗੀ। ਕਿੱਡਾ ਹਾਸੋਹੀਣਾ ਇਲਜ਼ਾਮ ਆ। ਦੇਖੋ ਹੁਣ ਇੱਕ ਮੁੱਖ ਮੰਤਰੀ ਤੇ ਹਜੇ ਵੀਹ ਹਜ਼ਾਰ ਰੁਪਈਆ, ਯਾਰ ਕਦੀ ਕੋਈ ਸੋਚ ਸਕਦਾ ਕਿੰਨੇ ਨੋਟ ਫੜਾਏ ਸੀ ਤੇ ਕਿੰਨੇ ਗਿਣ ਕੇ ਦਿੱਤੇ ਸੀ? ਇਹੀ ਤਾਂ ਬਸ ਵਿਰੋਧੀ ਧਿਰਾਂ ਨੇ ਇਲਜ਼ਾਮ ਲਾਏ ਤੇ ਵਿਰੋਧੀ ਧਿਰਾਂ ਨੇ ਕਮਿਸ਼ਨ ਬਣਾਏ ਤੇ ਬਦਨਾਮ ਕਰਨਾ ਸੀ ਤੇ ਉਹ ਲਿਖ ਕੇ ਦੇ ਦਿੱਤਾ ਜੀ ਵੀਹ ਹਜ਼ਾਰ ਰੁਪਈਆ। ਵੀਹ ਹਜ਼ਾਰ ਰੁਪਈਆ ਵਿਖਾਇਆ ਕਿੱਥੇ ਆ? ਕੋਈ ਹੈ ਉਹ ਕਿਤੇ ਸਾਬਤ ਹੋਇਆ ਉਹ? ਇਹ ਜਿਹੇ ਇਲਜ਼ਾਮ ਵਿਰੋਧੀ ਧਿਰਾਂ ਲਾਉਂਦੀਆਂ ਰਹਿੰਦੀਆਂ ਨੇ ਤੇ ਇਸ ਦਾ ਇਸ ਵੇਲੇ ਕੰਵਰ ਸੰਧੂ ਦਾ ਇਹਦੇ ਤੇ ਇੰਨਾ ਜ਼ੋਰ ਦੇਣਾ ਉਹਦੀ ਆਪਣੀ ਮਨਸਾ ਜ਼ਾਹਰ ਕਰਦਾ ਆ। ਆ ਇੱਕ ਇਹਦੀ ਵੀਡੀਓ ਮੁਕਤਸਰ ਬੱਸ ਸਟੈਂਡ ਬਾਰੇ ਸੁਣੋ, ਫਿਰ ਇਹਦੇ ਬਾਰੇ ਗੱਲ ਕਰਦੇ ਹਾਂ।
ਦੂਸਰਾ ਇਲਜ਼ਾਮ ਜਿਹੜਾ ਸਾਬਤ ਹੋਇਆ ਉਹ ਸੀ ਵੀ ਮੁਕਤਸਰ ਬੱਸ ਸਟੈਂਡ ਵਾਸਤੇ ਜਿਹੜੀ ਜ਼ਮੀਨ ਖਰੀਦੀ ਗਈ ਉਹਦਾ ਬਹੁਤ ਜ਼ਿਆਦਾ ਰੇਟ, ਵੱਡੇ ਰੇਟ ਤੇ ਖਰੀਦੀ ਗਈ ਔਰ ਉਹ ਕਿਸੇ ਨੂੰ ਫਾਇਦਾ ਪਹੁੰਚਾਉਣ ਲਈ ਔਰ ਇਲੀਗਲ ਗ੍ਰੈਟੀਫਿਕੇਸ਼ਨ, ਪੈਸੇ ਲੈ ਕੇ, ਵੱਢੀ ਲੈ ਕੇ ਇਹ ਜਿਹੜਾ ਮੁਕਤਸਰ ਬੱਸ ਸਟੈਂਡ ਵਾਸਤੇ ਜ਼ਮੀਨ ਖਰੀਦੀ ਗਈ। ਔਰ ਇਹ ਜ਼ਮੀਨ ਉਹ ਤੋਂ ਕੁਝ ਸਾਲ ਪਹਿਲਾਂ ਪੰਜਾਹ ਹਜ਼ਾਰ ਦੀ ਖਰੀਦੀ ਗਈ ਸੀ ਔਰ ਉਹੀ ਜ਼ਮੀਨ ਹੁਣ ਸਰਕਾਰ ਨੇ ਜੋ ਖਰੀਦੀ ਮੁਕਤਸਰ ਬੱਸ ਸਟੈਂਡ ਵਾਸਤੇ, ਉਹ ਖਰੀਦੀ ਕਰੀਬ ਛੇ ਲੱਖ ਵਾਸਤੇ। ਸੋ ਇਹ ਵੀ ਜਿਹੜੇ ਇਨਕੁਆਇਰੀ ਕਮੇਟੀ ਉਹਨਾਂ ਕਿਹਾ ਕਿ ਇਹ ਗਲਤ।
ਵੇਖੋ, ਗ੍ਰੀਨ ਰੈਵੋਲਿਊਸ਼ਨ ਉਸ ਵੇਲੇ ਚੱਲ ਰਿਹਾ ਸੀ, ਪੰਜਾਬ 'ਚ ਤਰੱਕੀ ਤੇਜ਼ੀ ਨਾਲ ਹੋ ਰਹੀ ਸੀ, ਜ਼ਮੀਨਾਂ ਦੇ ਭਾਅ ਵਧ ਰਹੇ ਸੀ। ਇਹਨੇ ਇਹ ਤਾਂ ਨਹੀਂ ਦੱਸਿਆ ਵੀ ਉਹ ਜਿਹੜੀ ਪੰਜਾਹ ਹਜ਼ਾਰ ਜ਼ਮੀਨ ਕਦੋਂ ਖਰੀਦੀ ਸੀ, ਪਰ ਇਹ ਦੱਸਦਾ ਵੀ ਛੇ ਲੱਖ ਦੀ ਅਗਾਂਹ ਸਰਕਾਰ ਨੇ ਖਰੀਦੀ ਸੀ। ਜਦੋਂ ਸਰਕਾਰ ਨੇ ਕੋਈ ਯੋਜਨਾ ਬਣਾਈ ਆ ਤਾਂ ਸਰਦਾਰ ਬਾਦਲ ਨੇ ਤਾਂ ਹਮੇਸ਼ਾ ਹੀ ਆ ਪਤਾ ਕਰ ਲਓ, ਫੁੱਲੋ ਖੇੜੀ ਜਿਹੜਾ ਤੇਲ ਸੋਧ ਕਾਰਖਾਨਾ ਜਾਂ ਰਾਜਪੁਰਾ, ਜਿੰਨੇ ਵੀ ਪ੍ਰੋਜੈਕਟ ਲਾਏ ਨੇ ਸਰਦਾਰ ਬਾਦਲ ਨੇ, ਉਹ ਜ਼ਮੀਨਾਂ ਦੇ ਮੁੱਲ ਵੱਧ ਤੋਂ ਵੱਧ ਦੇ ਕੇ ਜ਼ਮੀਨਾਂ ਖਰੀਦ ਕੇ ਉਹ ਸਾਰੇ ਪ੍ਰੋਜੈਕਟ ਲਾਏ ਨੇ ਤੇ ਤਾਂ ਹੀ ਉਹ ਚੱਲ ਰਹੇ ਨੇ। ਉਸ ਤੋਂ ਬਾਅਦ ਕਾਂਗਰਸ ਸਰਕਾਰ ਜਾਂ ਝਾੜੂ ਸਰਕਾਰ ਕੋਈ ਕਿਉਂ ਨਹੀਂ ਲਾ ਸਕੀ?
ਵੀ ਜ਼ਮੀਨਾਂ ਦੇ ਮੁੱਲ ਨਹੀਂ ਦਿੰਦੇ। ਆ ਸੜਕ ਸੜਕਾਂ ਜਿਹੜੀਆਂ ਨੇ ਕੇਂਦਰ ਸਰਕਾਰ ਕੱਢ ਰਹੀ ਆ, ਕਿੰਨੀ ਥਾਂ ਰੁਕੀਆਂ ਖਲੋਤੀਆਂ ਨੇ। ਉਹ ਸਰਦਾਰ ਬਾਦਲ ਹੀ ਸੀ। ਇਹ ਮੇਰੀ ਨਿੱਜੀ ਜਾਣਕਾਰੀ ਆ। ਫੁੱਲੋ ਖੇੜੀ ਜ਼ਮੀਨ ਜਿਹੜੀ ਇਸ ਤਰ੍ਹਾਂ ਦੀ ਖਰੀਦੀ ਸੀ, ਜਿਹੜੇ ਕਿਸਾਨ ਆਲੇ ਦੁਆਲੇ ਪਿੰਡਾਂ ਦੇ ਤਰਲੇ ਕਰਦੇ ਫਿਰਦੇ ਸੀ ਵੀ ਆਹ ਸਾਡੀ ਜ਼ਮੀਨ ਵੀ ਲੈ ਲਓ ਜੀ, ਸਾਡੀ ਜ਼ਮੀਨ ਵੀ ਲੈ ਲਓ। ਇੰਨੀ ਕੀਮਤ ਦਿੱਤੀ ਜਾ ਰਹੀ ਸੀ, ਨਾਲ ਉਹਨਾਂ ਨੂੰ ਉਹਨਾਂ ਦਾ ਉਜਾੜਾ ਭੱਤਾ ਦਿੱਤਾ ਜਾ ਰਿਹਾ ਸੀ, ਤਿੰਨ ਸਾਲ ਦਾ ਠੇਕਾ ਦਿੱਤਾ ਜਾ ਰਿਹਾ ਸੀ, ਮਕਾਨਾਂ ਦੇ ਪੈਸੇ ਵੱਖਰੇ ਦਿੱਤੇ ਜਾ ਰਹੇ ਸੀ। ਇਹ ਬਾਦਲ ਦੀ ਪਾਲਿਸੀ ਹਮੇਸ਼ਾ ਰਹੀ ਆ ਵੀ ਕਿਸਾਨ ਨੂੰ ਜ਼ਮੀਨ ਦਾ ਮੁੱਲ ਵੱਧ ਤੋਂ ਵੱਧ ਮਿਲਣਾ ਚਾਹੀਦਾ। ਤੇ ਇਹ ਵਿਰੋਧੀ ਧਿਰਾਂ ਉਸ ਨੂੰ ਇਲਜ਼ਾਮ ਲਾ ਰਹੀਆਂ ਨੇ। ਕਿੱਡਾ ਹਾਸੋਹੀਣਾ ਤਰਕ ਆ ਇਹ ਪੰਜ ਪੰਜਾਹ ਹਜ਼ਾਰ ਦੀ ਸੀ ਤੇ ਛੇ ਲੱਖ ਦੀ। ਆ ਇੱਕ ਇਹਦਾ ਇਲਜ਼ਾਮ ਇੱਕ ਨਾਇਬ ਤਹਿਸੀਲਦਾਰ ਦੀ ਪੋਸਟਿੰਗ ਬਾਰੇ ਸੁਣੋ।
ਬਲਦੇਵ ਸਿੰਘ ਨਾਂ ਦਾ ਕੋਈ ਅਫੀਸ਼ੀਏਟਿੰਗ ਨਾਇਬ ਤਹਿਸੀਲਦਾਰ ਸੀ, ਉਹਨੂੰ ਭਰਤੀ ਕੀਤਾ ਗਿਆ ਤੇ ਫਿਰ ਉਹਨੂੰ ਗਿੱਦੜਬਾਹਾ ਸਬ ਡਿਵੀਜ਼ਨ 'ਚ ਪੋਸਟ ਕੀਤਾ ਗਿਆ, ਹਾਲਾਂਕਿ ਉਹ ਤੋਂ ਬਹੁਤ ਲੋਕ ਸੀਨੀਅਰ ਸਨ।
ਉਹ ਸੰਧੂ ਸਾਹਿਬ, ਉਹ ਜੇ ਉਹਨਾਂ ਹੀ ਇਹੋ ਜਿਹੇ ਬੇਹੂਦਾ ਜਿਹੇ ਇਲਜ਼ਾਮ ਲਾਏ ਸੀ, ਤੁਸੀਂ ਇਹਨਾਂ ਨੂੰ ਚੁੱਪ ਕਰ ਜਾਂਦੇ ਹੋ, ਕਿਉਂ ਆਪਣਾ ਮਜ਼ਾਕ ਬਣਾਉਣ ਡਏ ਜੇ? ਦੱਸੋ ਵੀ ਇੱਕ ਨਾਇਬ ਤਹਿਸੀਲਦਾਰ ਦੀ ਪੋਸਟਿੰਗ ਗਿੱਦੜਬਾਹਾ, ਉਹ ਜੀ ਬੜਾ ਵੱਡਾ ਇਲਜ਼ਾਮ ਆ। ਉਹ ਬੜਾ ਚੰਡੀਗੜ੍ਹ ਪੋਸਟਿੰਗ ਕਰਤੀ ਸੀ ਉਹਦੀ, ਜਾਂ ਉਹਨੂੰ ਕੋਈ ਪ੍ਰਾਈਮ ਪੋਸਟਿੰਗ ਦਿੱਲੀ 'ਚ ਦਵਾਤੀ ਸੀ, ਜਾਂ ਯੂ ਐਨ ਓ 'ਚ ਭੇਜਤਾ ਸੀ। ਗਿੱਦੜਬਾਹਾ ਉਸ ਵੇਲੇ ਸਭ ਤੋਂ ਪਛੜਿਆ ਇਲਾਕਾ ਸੀਗਾ, ਉੱਥੇ ਪੋਸਟਿੰਗ ਕਰਤੀ ਤੇ ਉਹ ਇਲਜ਼ਾਮ ਹੈ ਜੀ ਇਹ ਸਾਹਿਬ ਬਾਦਲ ਨੇ ਉਹ ਗਲਤ ਪੋਸਟਿੰਗ ਕੀਤੀ ਹੈ। ਉਹ ਜਾਓ ਯਾਰ, ਕੱਖ ਨਹੀਂ ਤੁਹਾਡੇ ਪੱਲੇ। ਸੋ ਕੰਵਰ ਸੰਧੂ ਸਾਹਿਬ, ਇਹ ਤਾਂ ਆਪਣਾ ਵਾ ਸਮਾਂ ਬਰਬਾਦ ਕੀਤਾ ਜੇ, ਜਾਂ ਆਪਣੀ ਸਾਹਿਬ ਬਾਦਲ ਨੂੰ ਭੰਡਣ ਦੀ, ਨੁਕਤਾਚੀਨੀ ਕਰਨ ਦੀ ਆਪਣੀ ਜਿਹੜੀ ਹਵਸ ਆ ਉਹ ਪੂਰੀ ਕੀਤੀ ਜੇ। ਆ ਇਹਦਾ ਮੋਗਾ ਮਿਊਨਿਸਪਲ ਲਿਮਟ ਬਾਰੇ ਇਲਜ਼ਾਮ ਸੁਣੋ।
ਦੇ ਖਿਲਾਫ ਕਿ ਮੋਗਾ ਮਿਊਨਿਸਪਲ ਲਿਮਿਟ ਦੀ ਜਿਹੜੀ ਐਕਸਟੈਂਡ, ਉਹਦੀ ਲਿਮਿਟ ਐਕਸਟੈਂਡ ਕੀਤੀ ਆ, ਉਹ ਗਲਤ ਕੀਤੀ ਗਈ ਆ ਔਰ ਇਹਦੇ ਵਾਸਤੇ ਕੋਈ ਫਾਇਦਾ ਲਿਆ ਗਿਆ ਵਾ।
ਛੱਡੋ ਜੀ, ਦੱਸੋ ਕਿ ਇਲਜ਼ਾਮ ਆ। ਹੱਦ ਹੋ ਗਈ ਕਮਿਸ਼ਨ ਜੀ, ਜਿਹੜੇ ਇਕਾਹਠ ਉਹ ਸੁੱਟੇ ਸੀ ਵਿੱਚੋਂ ਆਹ ਕਿਉਂ ਨਾ ਸੁੱਟੇ? ਕੀ ਇਲਜ਼ਾਮ ਹੈ ਇਹਦੇ 'ਚ? ਕੀ ਇਹਦੇ 'ਚ ਫਾਇਦਾ ਲਿਆ ਹੋਊਗਾ ਦੱਸੋ? ਇਹੋ ਜਿਹੀ ਲਿਮਟ ਵਧਾਈ, ਜੋ ਸ਼ਹਿਰ ਵੱਧ ਗਿਆ ਤੇ ਲਿਮਟ ਤਾਂ ਹਰ ਥਾਂ ਵੱਧਦੀ ਆ, ਇਹਦੀ ਵੱਖਰੀ ਕਿਹੜੀ ਗੱਲ ਆ? ਮਤਲਬ ਕਿ ਮੁੱਖ ਮੰਤਰੀ ਨੇ ਕੋਈ ਕੰਮ ਕੀਤਾ ਕਿਉਂ? ਉਹੀ ਵਿਰੋਧੀਆਂ ਦੇ ਇਲਜ਼ਾਮ, ਵਿਰੋਧੀਆਂ ਦੇ ਕਮਿਸ਼ਨ, ਬਦਨਾਮੀ ਕਰਨ ਵਾਸਤੇ ਇਲਜ਼ਾਮਾਂ ਦੀ ਗਿਣਤੀ ਪੂਰੀ ਕੀਤੀ ਜਾ ਰਹੀ ਹੈ, ਹੋਰ ਤਾਂ ਕੋਈ ਗੱਲ ਲੱਗਦੀ ਨਹੀਂ। ਆ ਟਰੈਕਟਰਾਂ ਵਾਲਾ ਇਲਜ਼ਾਮ ਸੁਣੋ।
ਉਹਨਾਂ ਦਿਨਾਂ ਦੇ ਵਿੱਚ ਜਿਹੜੇ ਟਰੈਕਟਰ ਆ, ਇਹ ਡਿਸਕ੍ਰਿਸ਼ਨਰੀ ਕੋਟੇ 'ਚ ਮਿਲ ਜਾਂਦੇ ਸੀ। ਉਦੋਂ ਟਰੈਕਟਰ ਆਮ ਨਹੀਂ ਸੀ ਮਿਲਦਾ ਵੀ ਤੁਸੀਂ ਜਾਓ ਤੇ ਤੁਸੀਂ ਜਿਹੜਾ ਮਰਜ਼ੀ ਟਰੈਕਟਰ ਚੁਣ ਕੇ ਲੈ। ਲੋੜ ਆ ਸੌ ਟਰੈਕਟਰਸ ਦੀ, ਆਉਂਦੇ ਸੀ ਪੰਜ। ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਦੇ ਹੋਏ ਉਹਨਾਂ ਨੇ ਇੱਕ ਟਰੈਕਟਰ ਆਪਣੇ ਭਰਾ ਗੁਰਦਾਸ ਸਿੰਘ ਨੂੰ ਦਿੱਤਾ, ਇੱਕ ਆਪਣੇ ਬ੍ਰਦਰ ਇਨ ਲਾ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਆਪਣਾ ਸਹੁਰਾ ਸਾਹਿਬ ਸੀ ਉਹਨਾਂ ਨੂੰ ਦਿੱਤਾ। ਇਹ ਵੀ ਕਮਿਸ਼ਨ ਨੇ ਕਿਹਾ।
ਇਲਜ਼ਾਮ ਵੇਖੋ, ਸਾਬਤ ਵੇਖੋ ਕੀ ਕਰ ਰਹੇ ਨੇ।
ਅਖੇ ਜੀ ਅਖਤਿਆਰੀ ਕੋਟੇ 'ਚ ਟਰੈਕਟਰ ਆਪਣੇ ਭਰਾ ਨੂੰ ਤੇ ਆਪਣੇ ਰਿਸ਼ਤੇਦਾਰਾਂ ਨੂੰ ਦਿੱਤੇ। ਹੱਦ ਹੋ ਗਈ ਯਾਰ। ਪਹਿਲੀ ਗੱਲ ਤਾਂ ਉਸ ਵੇਲੇ ਸੁਣਿਆ ਤਾਂ ਨਹੀਂ ਇਹੋ ਜਿਹੇ ਟਰੈਕਟਰ ਵੀ ਸੌ ਟਰੈਕਟਰਾਂ ਦੀ ਡਿਮਾਂਡ ਸੀ, ਪੰਜ ਆਉਂਦੇ ਸੀਗੇ। ਪੰਜਾਬ 'ਚ ਟਰੈਕਟਰ ਤਾਂ ਬੜੇ ਚਿਰ ਤੋਂ ਚੱਲੇ ਆ ਰਹੇ ਨੇ। ਸ਼ਾਇਦ ਬਾਦਲ ਸਾਹਿਬ ਬਾਦਲ ਨੇ ਪਹਿਲੀ ਸਰਕਾਰ ਵੇਲੇ ਹੀ ਟਰੈਕਟਰ ਨੂੰ ਕਿਸਾਨ ਦਾ ਗੱਡਾ ਗਰਦਾਨਤਾ ਸੀ, ਪਰ ਫਿਰ ਵੀ ਚਲੋ ਇਹਦੀ ਗੱਲ ਮੰਨ ਲਈ ਜਾਏ, ਪੰਜ ਆਉਂਦੇ ਸੀ। ਤੇ ਕੀ ਉਹਨਾਂ ਦੇ ਭਰਾ ਸਾਹਿਬ ਗੁਰਦਾਸ ਸਿੰਘ ਗੁਰਦਾਸ ਸਿੰਘ ਬਾਦਲ ਜਾਂ ਉਹਨਾਂ ਦੇ ਰਿਸ਼ਤੇਦਾਰ ਉਹ ਜ਼ਿਮੀਂਦਾਰ ਨਹੀਂ ਸੀ? ਮੋਟੇ ਜ਼ਿਮੀਂਦਾਰ ਸੀ, ਵੱਡੀਆਂ ਜ਼ਮੀਨਾਂ ਸੀ, ਉਹਨਾਂ ਨੂੰ ਟਰੈਕਟਰਾਂ ਦੀ ਲੋੜ ਨਹੀਂ ਸੀ? ਜਿਸ ਨੂੰ ਵੀ ਦਿੰਦੇ, ਕਿਸ ਨੂੰ ਦਿੰਦੇ? ਕਿਸੇ ਕਾਂਗਰਸੀ ਅਫਸਰ ਨੂੰ ਦੇ, ਕਿਸਾਨ ਨੂੰ ਦੇ ਦਿੰਦੇ, ਕਿਹਨੂੰ ਦਿੰਦੇ? ਕਿਸੇ ਨੂੰ ਵੀ ਦਿੰਦੇ ਤਾਂ ਇਲਜ਼ਾਮ ਲਾਉਣਾ ਹੀ ਸੀਗਾ ਵੀ ਇਖਤਿਆਰੀ ਕੋਟੇ ਦੇ ਉੱਤੇ। ਹੱਦ ਹੋ ਗਈ ਯਾਰ, ਕੋਈ ਇੱਕ ਮੁੱਖ ਮੰਤਰੀ ਆਪਦੇ ਸਕੇ ਭਰਾ ਨੂੰ, ਆਪਣੇ ਰਿਸ਼ਤੇਦਾਰ ਨੂੰ ਟਰੈਕਟਰ ਨਹੀਂ ਇਸ਼ੂ ਕਰ ਸਕਦਾ। ਕੁਝ ਤਰਕ ਨਾਲ ਗੱਲ ਕਰੋ ਯਾਰ, ਕੋਈ ਇਲਜ਼ਾਮ ਤਾਂ ਚੱਜ ਦੇ ਲਾਓ। ਇਹੋ ਜਿਹੇ ਇਲਜ਼ਾਮ ਉਹ ਇਕਾਹਠ ਹੋਣੇ ਆ।
Parkash Singh Badal ਦੇ ਵਿੱਚ ਤੇ ਮੇਰੇ ਖਿਆਲ ਕਾਫੀ ਤੁਹਾਡੇ ਤੋਂ ਦਿਲਚਸਪੀ ਰੱਖਦੇ ਹੋਵੋਗੇ, ਕਿਉਂਕਿ ਉਹ ਉੱਨੀ ਸੌ ਸਤਾਰਾਂ ਤੱਕ, ਦੋ ਹਜ਼ਾਰ ਸਤਾਰਾਂ ਤੱਕ ਉਹ ਮੁੱਖ ਮੰਤਰੀ ਰਹੇ ਨੇ, ਸੁਖਬੀਰ ਸਿੰਘ ਬਾਦਲ ਦੇ ਪਿਤਾ ਨੇ। ਉਹਨਾਂ ਦੇ ਖਿਲਾਫ ਬਾਰਾਂ ਜਾਂ ਚੌਦਾਂ ਇਲਜ਼ਾਮ ਸੀਗੇ, ਮਤਲਬ some truth was found in those allegation.
ਹੁਣ ਇਹਦੇ ਵਿੱਚ ਪਹਿਲੀ ਮਨ ਦੀ ਬੇਈਮਾਨੀ ਤੇ ਇਹ ਵੇਖੋ ਵੀ ਸਾਫ਼ ਕਹਿ ਰਿਹਾ ਹੈ ਵੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਪਿਤਾ ਸਨ। ਪਤਾ ਵੀ ਹੁਣ ਇਸ ਦੁਨੀਆ ਤੇ ਨਹੀਂ, ਉਹਨਾਂ ਦਾ ਤਾਂ ਕੋਈ ਹੁਣ ਕਮੀ ਪੇਸ਼ੀ ਹੋਣੀ ਨਹੀਂ। ਜੇ ਕੋਈ ਨੁਕਸਾਨ ਹੋਣਾ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਹੋਣਾ, ਸ਼੍ਰੋਮਣੀ ਅਕਾਲੀ ਦਲ ਦਾ ਹੋਣਾ। ਪਹਿਲੀ ਬੇਈਮਾਨੀ ਤਾਂ ਇਹਦੀ ਇਹ ਹੈ ਇੱਥੇ। ਫਿਰ ਜਿਹੜੇ ਵੇਲੇ ਦੀ ਗੱਲ ਕਰ ਰਿਹਾ ਵਾ, ਇਸ ਤੋਂ ਬਾਅਦ ਜਿੰਨੇ ਵੀ ਇਹ ਫੈਕਟਸ ਐਂਡ ਫਿਗਰ ਕੱਢਣ ਦੀ ਕੋਸ਼ਿਸ਼ ਕਰੂਗਾ, ਉਹ ਤੋਂ ਪਤਾ ਜਾਪਦਾ ਵੀ ਸ਼ਾਇਦ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਵਾਰ ਕਿਤੇ ਜਦ ਮੁੱਖ ਮੰਤਰੀ ਬਣੇ ਹੋਣਗੇ, ਉਹਨਾਂ ਵੇਲਿਆਂ ਦੀ ਗੱਲ ਹੋਊਗੀ। ਇਹ ਕਿਹੜੇ ਵੇਲਿਆਂ ਦੀ ਗੱਲ ਹੁਣ ਕੱਢ ਕੇ ਲਿਆ ਰਿਹਾ ਆ? ਕਾਰਨ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ, ਹੋਰ ਇਸ ਦਾ ਰਿਪੋਰਟ ਦਾ ਕੋਈ ਮਕਸਦ ਨਹੀਂ। ਫਿਰ ਇਹ ਨਹੀਂ ਦੱਸ ਰਿਹਾ ਵੀ ਰਿਪੋਰਟ ਬਣਾਈ ਕਿਹਨੇ ਆ, ਕੋਈ ਸਰਕਾਰੀ ਕਮਿਸ਼ਨ ਸੀ, ਕੋਈ ਜੱਜ ਦੇ ਅਧੀਨ ਸੀ, ਕੋਈ ਆਮ ਲੋਕਾਂ ਦਾ ਸੀ, ਕਿਸੇ ਕਾਮਰੇਡਾਂ ਦਾ ਸੀ, ਨਕਸਲੀਆਂ ਦਾ ਸੀ, ਕਿਹਨਾਂ ਦਾ ਕਮਿਸ਼ਨ ਸੀ, ਇਹ ਕੋਈ ਨਹੀਂ ਦੱਸਣਾ ਇਹਨੇ, ਕਿਉਂਕਿ ਉਹਦੇ ਨਾਲ ਜਿਹੜੀ ਅਸਲੀਅਤ ਇਹਦੀ ਜ਼ਾਹਰ ਹੋ ਜਾਣੀ ਹੈ।